ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਾਜੀ ਸੂਈ ਵੀ ਜਰਸੀ ਗਾਂ ਇਹ ਸੇਲ ਆ, ਰੇਟ ਤੇ ਡਿਟੇਲ, ਧਾਰਾਂ, ਜੇਰ, ਜੱਪਾ ਸਭ ਕੁਝ ਓਕੇ ਆ। ਡਿਟੇਲ ਆਪਾਂ ਇਹਦੇ ਬਾਰੇ ਵੀਰ ਨੂੰ ਪੁੱਛਦੇ। ਸਟਾਰਟਿੰਗ ਦੇ ਵਿੱਚ ਪਹਿਲਾਂ ਧਾਰਾਂ ਦੇਖੋ, ਜਮਾਂ ਕੋਈ ਮੰਨ ਕੇ ਚਲੋ ਬੱਚਾ ਨਹੀਂ ਲਾਇਆ, ਕੋਈ ਹੋਰ ਨਹੀਂ, ਉਦਾਂ ਹੀ ਵੀਰ ਬਹਿ ਗਿਆ ਥੱਲੇ। ਚਵਾਈ ਦੇਖੋ, ਕਿਆ ਬਾਤ ਆ, ਲਾਠੀ ਚਾਰਜ ਵਰਗੀ ਮੋਟੀ ਮੋਟੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸ ਦਿਓ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ ਜੀ, ਜ਼ਿਲ੍ਹਾ ਬਰਨਾਲਾ।
Mobile number?
62838 71527 ਜੀ।
ਸੋ ਆਹ ਤਾਂ ਯਾਰ ਜਮਾ ਬਗਾਨੇ ਵਿਆਹ 'ਚ ਵੜ ਕੇ ਨਹੀਂ, ਜਿਵੇਂ ਕਹਿੰਦੇ ਉਹ ਡਰ ਜਾ ਲੱਗਦਾ ਹੁੰਦਾ, ਤੂੰ ਤਾਂ ਐਂ ਬਹਿ ਗਿਆ ਥੱਲੇ ਜਮਾ।
ਕੋਈ ਚੱਕਰ ਹੀ ਨਹੀਂ ਬਾਈ, ਰੱਸਾ ਪਾਓ ਨਾ ਪਾਓ, ਬੱਚਾ ਛੱਡੋ ਨਾ ਛੱਡੋ, ਜਿਹੜਾ ਵੀ ਮਰਜ਼ੀ ਲੈ ਲੈ, ਜਿਹਨੇ ਕੋਈ ਪਹਿਲੀ ਵਾਰ ਗਾਂ ਰੱਖਣੀ ਆ, ਕੋਈ ਚੱਕਰ ਨਹੀਂ, ਆਪਾਂ ਸਾਰੀ ਰੋਜ਼।
ਹੋਰ ਮਾਰ ਦੇ ਧਾਰਾ ਸਮਾਰ ਕੇ ਯਾਰ, ਫੇਰ ਵੀਰ ਕਹਿੰਦੇ ਆ ਵੀ ਕੋਲੇ ਜਾ ਕੇ ਛੱਟਾ।
ਬਾਕੀ ਮੰਨ ਲਓ ਇੱਥੇ ਦੁੱਧ ਪਿਆ ਵੀ ਸੀ, ਆਪਾਂ ਦਿਖਾ ਦਿੰਦੇ ਹਾਂ, ਚੋਈ ਆ ਪਹਿਲਾਂ ਗਾਂ, ਉਹ ਨਿੱਪਲ 'ਚ ਪਿਆ ਹੋਊ, ਬੱਚੇ ਨੂੰ ਪਿਆ ਕੇ ਹਟੇ ਆ।
ਠੀਕ ਹੈ, ਧਾਰ ਵਾਲਾ ਕੰਮ ਤਾਂ ਹੋ ਗਿਆ ਓਕੇ।
ਹਾਂਜੀ।
ਧਾਰਾਂ ਤਾਂ ਤੂੰ ਮਾਰ ਕੇ ਦਿਖਾਤੀਆਂ।
ਹਾਂਜੀ।
ਜੇ ਰਹੀ ਆ ਪਈ ਆ ਹਨਾ?
ਜੇ ਰੋ ਪਈ ਹੈ ਜੀ।
ਆ ਮੇਰੇ ਖੜੇ ਤੋਂ ਛਿੱਟੀ ਹੈ ਤਾਂ।
ਹਾਂਜੀ।
ਬੱਚਾ ਕੀ ਦੇਤਾ?
ਬੱਚਾ ਬੱਚਾ ਦੇਗੀ ਜੀ।
ਤੇ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦੇਣਾ ਬੈਠ ਨੇ 20 ਤੋਂ ਬਾਹਰ ਆਈ, 20 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੀ।
ਪੈਸੇ ਕਿੰਨੇ ਕੁ ਨਾਲ ਸਾਰ ਲੇਗਾ?
72,000 ਰੁਪਏ ਦੀ ਗਾਂ ਦੇਵਾਂਗੇ ਜੀ ਆਪਾਂ।
70 ਚੋਂ ਛੋੜ ਕਰ ਦੇਗਾ?
ਬਸ ਤੁਸੀਂ ਕਹਿ ਤਾ 70 ਤੋਂ ਛੋਟ ਕਰ ਦਿਓ।
ਤੋਰੀ ਫਿਰ ਬਾਹਰ ਨੂੰ। 70,000 ਦੇ ਵਿੱਚੋਂ ਛੋੜ ਹੋ ਜੂਗੀ। ਦੁੱਧ 20 ਕਿਲੋ ਚੰਗੇ ਪੱਠੇ ਪਾਲੋਗੇ ਦੇ ਦੂਗੀ। ਜੇਰ ਓਕੇ ਆ, ਧਾਰਾਂ ਮਾਰ ਕੇ ਦਿਖਾਤੀਆਂ। ਤਾਜੀ ਸੂਈ ਵੀ ਆ, ਬੱਚਾ ਤੇ ਜੇਰ ਤਿੰਨੇ ਚੀਜ਼ਾਂ ਦਾ ਡਰ ਹੁੰਦਾ ਵੀ ਬੱਚੇ ਨੂੰ ਕੁਛ ਨਾ ਹੋ ਜੇ ਜੀ, ਜੇਰ ਇਹਦੀ ਪਊਗੀ ਜਾਂ ਨਾ ਪਊਗੀ। ਉਹ ਕਿਹੜਾ ਬੱਚਾ ਆ ਬਈ ਆ ਜੇਰ ਆ ਮਾਰ ਕੇ ਦਿਖਾ ਦੇ ਵੀ ਨੇ ਧਾਰਾਂ ਤੋੜ ਕੇ ਵੀ ਦਿਖਾ ਦੀ ਵੀ ਕਿਸੇ ਪਾਸੋਂ ਲੱਗ ਲੂੰਗਾ ਤਾਂ ਨਹੀਂ ਮਾਰਦੀ ਭਾਈ ਇਹ। ਦੇਖੋ ਵੱਡੀ ਗੁੱਡੀ ਪੂਰੀ ਫੁੱਲ ਆ ਤੇ ਸਿਰਫ ਠੰਡੀ ਯਾਰ, ਕੋਈ ਅੰਤ ਆ ਇਹਦਾ ਯਾਰ ਹਨਾ।
ਬਾਈ ਕੋਈ ਚੱਕਰ ਹੀ ਨਹੀਂ ਗਾ ਜੀ, ਆਪਾਂ ਚਾਹੇ ਇੱਥੇ ਖੜਾ ਕੇ ਹੁਣ ਬੱਚੇ ਦਾ ਚਲੋ ਕਰਦੀ ਆ।
ਠੀਕ ਹੈ, ਚੱਲ ਲੈ ਚੱਲ, ਬੱਚੇ ਤੇਰਾ ਬੱਚੇ ਬਿਨਾਂ ਖਾਣ
ਨਹੀਂ ਨਹੀਂ, ਆਪਾਂ ਉਹ ਨਹੀਂ ਗਾ ਵੀ ਲੱਤ ਫੜ ਵਾਲੀ ਹੈ, ਇੱਥੇ ਖੜਾ ਕੇ ਚਾਹੇ ਧਾਰ ਮਾਰ ਲਓ,
ਲੈ। ਸੋ ਆਹ ਦੇਖੋ ਯਾਰ, ਜਮਾ ਜਿੱਥੇ ਮਰਜੀ ਰੋਕ ਲਾ ਹਨਾ।
ਕੋਈ ਚੱਕਰ ਨਹੀਂ।
ਇਹਦੇ ਵਿੱਚ ਜਰਸੀ ਦੇ ਵਿੱਚ ਹਲਕਾ ਬਣ ਜਾ ਹੈਗਾ ਕ੍ਰਾਸ ਹਨਾ, ਕੁਛ ਕੁ ਪਰਸੈਂਟ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਤੇ ਪਰ ਦੁੱਧ ਨੂੰ ਨਜ਼ਾਰੇ ਲਿਆ ਦਿੰਦੇ ਆ ਹਨਾ।
ਹਾਂ, ਕ੍ਰਾਸ ਹੈਗੀ ਹੈ ਜੀ। ਹਾਂਜੀ ਹਾਂਜੀ। ਮੂਹਰੇ ਬਾਈ ਗਰਮੀ ਆ ਗਈ, ਹੁਣ ਇਹੀ ਚੱਲਣੀਆਂ।
ਸੋ 70,000 ਚੋਂ ਮਾਣ ਤਾਣ ਹੋ ਜਾਊਗਾ। ਤੇ ਬਾਕੀ ਥਣ ਬੜਾ ਸੋਹਣਾ ਹਾਥੀ ਚੋਈ ਵਾਲਾ, ਭਾਵੇਂ 3.5 ਸਾਲ ਦਾ ਜਵਾਕ ਉਠਾ ਦੇ ਚੋਣ ਨੂੰ ਥੱਲੇ। ਸੋ ਥਣ ਦੇਖੋ ਯਾਰ, ਲੇਵੇ ਦੀ ਬੜੀ ਸਾਫ ਸੁਥਰੀ ਹੈ ਜਮਾ। ਤੇ ਮੋਬਾਈਲ ਨੰਬਰ ਬੋਲ ਦੀ ਦੁਬਾਰੇ ਆਪਣਾ।
62838 71527।
ਕਹਿਣ ਦਾ ਭਾਵ ਜੇ ਕੋਈ ਵੀਰ ਭਾ ਲਊਗਾ ਤਾਂ ਆਪਾਂ ਉਹਨੂੰ ਝੋਟ ਬੈਠ ਦੇਵਾਂਗੇ।
ਬਾਕੀ ਠੰਡੀ ਹੈ ਜੀ, ਆਪਾਂ ਛੱਡਤੀ, ਕੋਈ ਐ ਨਹੀਂ ਗਾ ਵੀ ਕਿੱਧਰ, ਜਿੱਥੇ ਖੜੀ ਹੈ ਬੈਠ ਉੱਥੇ ਹੀ ਖੜੀ ਹੈ।
ਠੀਕ ਹੈ। ਸੋ 62838 71527, ਵੀਡੀਓ ਦੇਖਣ ਲਈ ਸਭ ਦਾ।